ਬਹੁਤ ਸੋਹਣੀ ਕਰਮਾਂ ਵਾਲੀ ਦੇ ਲੇਵਾ ਲੂਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ, ਠੀਕ ਹੈ ਨਾ। ਹਲੇ ਬੋਲਾ ਬਾਈ ਕਹਿੰਦਾ ਤੇ ਦੁੱਧ ਤੇ ਆਉਣਾ ਹਲੇ ਨੇ, ਠੀਕ ਹੈ ਨਾ।
ਫਾਇਦਾ ਫਿਰ ਸੂਈ ਵੀ ਕੱਲ ਹੀ ਹੈ ਜੀ।
ਕੱਲ ਸੂਈ ਹੈ ਨਾ? ਲਓ ਜੀ, ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤਾਜ਼ੀਆਂ ਸੂਈਆਂ ਮੱਝਾਂ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਆਪਾਂ ਟਾਈਟਲ ਵਿੱਚ। ਨਾਮ ਵੀਰ ਜੀ ਆਪਣਾ?
ਨਾਮ ਗੁਰਲਾਲ ਸਿੰਘ ਜੀ।
ਪਿੰਡ?
ਪਿੰਡ ਭੱਠਲਾਂ ਜੀ, ਜ਼ਿਲ੍ਹਾ ਬਰਨਾਲਾ।
ਪਹਿਲੀ ਮੱਝ ਦੀ ਜਾਣਕਾਰੀ ਵੀਰੇ।
ਇਹ ਤੀਜਾ ਸੂਆ ਸੂਈ ਹੈ ਜੀ।
ਹਾਂਜੀ।
ਤੇ ਸ਼ੇਰੇ ਕੱਟੀ ਆ।
ਠੀਕ ਆ।
ਤੇ ਕੱਲ ਦੀ ਸੂਈ ਆ, ਬੋਲਾ ਹੋਊ ਜੀ ਚਾਰ ਪੰਜ ਲੀਟਰ।
ਹਾਂ, ਚਾਰ ਪੰਜ ਲੀਟਰ, ਠੀਕ ਆ।
ਹਾਂ,
ਲੋ ਭਰਾ ਚੈੱਕ ਕਰ ਸਕਦੇ, ਤੋਰ ਦੋ ਜੀ। ਕੱਟੀ ਹੈ ਮਗਰ ਬਹੁਤ ਸੋਹਣੀ ਕਰਮਾਂ ਵਾਲੀ ਦੇ ਲੇਵਾ ਲੂਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ, ਦੇਖ ਸਕਦੇ ਹੋ, ਠੀਕ ਹੈ ਨਾ। ਹਲੇ ਬੋਲਾ ਬਾਈ ਕਹਿੰਦਾ ਤੇ ਦੁੱਧ ਤੇ ਆਉਣਾ ਹਲੇ ਨੇ, ਠੀਕ ਹੈ ਨਾ।
ਫਾਇਦਾ ਫਿਰ ਸੂਈ ਵੀ ਕੱਲ ਹੀ ਹੈ ਜੀ।
ਕੱਲ ਸੂਈ ਹੈ ਨਾ? ਲੋ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਨਾੜੂਆ ਕੱਟੇ ਦਾ ਨਾਲ ਕੱਟੀ ਦਾ, ਠੀਕ ਹੈ ਜੀ। ਲੋ ਜੀ, ਦੇਖ ਸਕਦੇ ਹੋ ਲੇਵਾ ਤੇ ਕੱਦ ਵੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਲੋ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ, ਆਹ ਸਾਈਡ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ ਵੀਰ ਜੀ, ਰੇਟ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ, ਠੀਕ ਹੈ ਜੀ।
ਹਾਂ,
ਹਾਂਜੀ, ਅਗਲੀ ਦਾ ਦੱਸੋ ਦੂਜੇ ਨੰਬਰ ਦਾ।
ਉਹਦਾ ਵੀ ਤੀਜਾ ਸੂਆ ਜੀ, ਪਿੱਛੇ ਕੱਟਾ ਇਹਦੇ।
ਹਾਂਜੀ ਹਾਂਜੀ,
ਇਹਨੂੰ ਹੋ ਗਈ ਚਾਰ ਦਿਨ ਸੂਈ ਨੂੰ।
ਚਾਰ ਦਿਨ ਹੋ ਗਈ,
ਹਾਂ, ਬੋਲਾ ਇਹਦੇ ਥੱਲੇ ਵੀ ਹੋਊ ਜੀ ਅੱਠ ਤੋਂ ਨੌਂ ਕਿਲੋ ਦੇ ਵਿੱਚ ਜਮਾ ਹਾਜ਼ਰ।
ਠੀਕ ਆ। ਹੁਣ ਚਵਾਈ ਹੋਈ ਵੀ ਆ, ਠੀਕ ਆ।
ਹਾਂ ਜੀ ਹਾਂ,
ਲਓ ਭਰਾ ਚੈੱਕ ਕਰ ਸਕਦੇ ਹੋ ਸਵੇਰ ਦੀ ਚਵਾਈ,
ਅੱਠ ਤੱਕ ਤਾਂ ਬਣ ਜਾਣਾ ਜੀ ਇਹਨੇ, ਹਲੇ ਤਾਂ ਟਾਈਮ ਥੋੜਾ ਹੋ ਜਾਣਾ।
ਠੀਕ ਆ।
ਹਾਂ ਜੀ ਹਾਂ ਹਾਂ, ਚਾਹੇ ਤਿੰਨ ਟਾਈਮ ਚ ਹੋਈ ਜੀ ਅਗਲਾ।
ਤੇ ਚਾਹੇ ਦੋ ਡੰਗ ਚੋਲੀ ਜੀ, ਠੀਕ ਆ।
ਮੈਂ ਕਹਿੰਦਾ ਵਧਣਾ ਜੀ ਹੁਣ ਦਿਨੋਂ ਦਿਨ। ਹਾਂ ਜੀ,
ਹਾਂ ਠੀਕ ਆ ਜੀ, ਤੋਰ ਦੋ ਭਰਾ। ਲੋ ਭਰਾ ਕੱਦ ਵੱਡ ਸੁੱਖ ਨਾਲ ਸੋਹਣਾ। ਇਹਨੂੰ ਬਾ ਪਹਿਲਾਂ ਹੀ ਸੂਈ ਵੀਰੇ, ਇੱਕ ਬਾਅਦ ਚ?
ਹੈ ਜੀ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਈ ਚਾਰ ਦਿਨ ਸੂਈ ਨੂੰ।
ਇਹਨੂੰ ਚਾਰ। ਇਹਦਾ ਵੀ ਨਾੜੂਆ ਵੀ ਨਾਲ ਆ ਕੱਟੂ ਦੇ, ਠੀਕ ਆ, ਦੇਖ ਸਕਦੇ ਹੋ। ਤੁਹਾਨੂੰ ਬਾਕੀ ਦਿਖਾ ਵੀ ਦੇਵਾਂਗੇ। ਲੋ ਜੀ, ਕੱਟਾ ਇਹਦੇ ਮਗਰ,
ਬਾਕੀ ਜੇਰ ਜੂਰ ਦੀ ਵੀਡੀਓ ਬਣ ਲਈ ਪਈ ਆ, ਸਾਰੀ ਬਣੀ।
ਠੀਕ ਆ। ਲੋ ਤੋਰ ਦੋ, ਤੋਰ ਦੋ। ਲੋ ਜੀ, ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦਿਓ ਭਰਾ ਖੁਦ। ਲਓ ਲਿਆ ਬਈ ਮੋੜ ਲਿਆ। ਲੋ ਜੀ, ਥੋੜੀ ਜਿਹੀ ਲਾਲੀ ਜਿਹੀ ਚ ਆ ਗਈ ਰੰਗ ਬਈ, ਹਨਾ।
ਹਾਂ ਜੀ ਹਾਂ।
ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੇ, ਠੀਕ ਹੈ ਜੀ। ਬਾਈ ਕੋਲ ਦੋ ਮੱਝਾਂ ਦੋਨੇ ਹੀ ਵਿਕਾਊ ਆ ਭਰਾ, ਤਾਜ਼ੀਆਂ ਸੂਈਆਂ ਵੀਆਂ, ਠੀਕ ਹੈ ਜੀ। ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.